ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਦੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਖਾਸ ਕਰਕੇ ਮੇਰੀਆਂ ਭੈਣਾਂ, ਭਾਵ ਕਿ ਔਰਤਾਂ, ਉਹ ਅੱਜ ਦੀ ਇਸ ਵੀਡੀਓ ਨੂੰ ਜ਼ਰੂਰ ਸੁਣਨ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਸਾਨੂੰ ਬਹੁਤ ਵੱਡੀ ਸਿੱਖਿਆ ਮਿਲਣੀ ਆ, ਜਿਸ ਸਿੱਖਿਆ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਕੇ ਇੱਕ ਬੀਬੀ ਦਾ ਜੀਵਨ ਬਦਲ ਗਿਆ। ਉਹ ਬੀਬੀ ਨੇ ਆਪਣੀ ਆਪ ਬੀਤੀ ਆਪਣੇ ਨਾਲ ਸਾਂਝੀ ਕੀਤੀ ਹੈ ਕਿ ਕਿੰਜ ਇਹ ਕੰਮ ਕਰਕੇ ਮੇਰੀ ਜ਼ਿੰਦਗੀ ਦੇ ਵਿੱਚ ਵੱਡਾ ਬਦਲਾਅ ਆਇਆ। ਤਾਂ ਆਪਾਂ ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਨੀ ਆ, ਇਸ ਕਰਕੇ ਵੀਡੀਓ ਨੂੰ ਪੂਰਾ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਜਿਵੇਂ ਆਪਾਂ ਟਾਈਟਲ ਦੇ ਵਿੱਚ ਲਿਖਿਆ ਕਿ ਸੰਗਰਾਂਦ ਜਾਂ ਮੱਸਿਆ ਵਾਲੇ ਦਿਨ ਇਹ ਦੋ ਚੀਜ਼ਾਂ ਗੁਰੂ ਘਰ ਦੇ ਵਿੱਚ ਜ਼ਰੂਰ ਭੇਟ ਕਰੋ। ਤਾਂ ਸੰਗਰਾਂਦ ਜਾਂ ਮੱਸਿਆ ਦਾ ਜ਼ਿਕਰ ਆਪਾਂ ਇਸ ਕਰਕੇ ਕੀਤਾ ਹੈ ਕਿ ਕਈ ਭੈਣ ਭਰਾ ਕਦੇ ਕਦਾਈ ਗੁਰੂ ਘਰੇ ਜਾ ਪਾਉਂਦੇ ਆ, ਉਹ ਸੰਗਰਾਂਦ ਵਾਲੇ ਦਿਨ, ਮੱਸਿਆ ਵਾਲੇ ਦਿਨ, ਜਾਂ ਫਿਰ ਕਈ ਵਾਰ ਗੁਰੂ ਸਾਹਿਬਾਨਾਂ ਦੇ ਪ੍ਰਕਾਸ਼ ਪੁਰਬ ਆਉਂਦੇ ਆ, ਸ਼ਹੀਦੀ ਦਿਨ ਆਉਂਦੇ ਆ, ਇਸ ਤਰ੍ਹਾਂ ਖਾਸ ਦਿਨ ਤਿਉਹਾਰਾਂ ਦੇ ਉੱਤੇ ਹੀ ਉਹ ਗੁਰੂ ਘਰੇ ਜਾਂਦੇ ਨੇ। ਜਾਂ ਫਿਰ ਕਈ ਵਾਰ ਆਪਣੀ ਜ਼ਿੰਦਗੀ ਦੇ ਵਿੱਚ ਕੁਝ ਖਾਸ ਦਿਨ ਹੁੰਦੇ ਆ, ਜਿਵੇਂ ਬੱਚਿਆਂ ਦਾ ਜਨਮ ਦਿਨ ਆ ਗਿਆ, ਆਪਣੀ ਜ਼ਿੰਦਗੀ ਦੇ ਨਾਲ ਜੁੜੇ ਹੋਏ ਕੁਝ ਖਾਸ ਦਿਨ ਹੁੰਦੇ ਆ, ਜਦੋਂ ਆਪਾਂ ਗੁਰੂ ਘਰ ਦੇ ਵਿੱਚ ਜਾ ਕੇ ਮੱਥਾ ਟੇਕਦੇ ਆ, ਗੁਰੂ ਸਾਹਿਬ ਜੀ ਦਾ ਸ਼ੁਕਰਾਨਾ ਕਰਦੇ ਆ, ਜਾਂ ਗੁਰੂ ਘਰ ਦੇ ਵਿੱਚ ਜਾ ਕੇ ਕਿਸੇ ਨਾ ਕਿਸੇ ਤਰ੍ਹਾਂ ਦੇ ਨਾਲ ਆਪਾਂ ਸੇਵਾ ਕਰਦੇ ਹਾਂ। ਤਾਂ ਉਹ ਭੈਣ ਭਰਾਵਾਂ ਦੇ ਅੱਗੇ ਬੇਨਤੀ ਹੈ ਕਿ ਜਦੋਂ ਵੀ ਗੁਰੂ ਘਰੇ ਜਾਂਦੇ ਆ, ਭਾਵੇਂ ਕੋਈ ਰੋਜ਼ ਗੁਰੂ ਘਰੇ ਜਾਂਦਾ ਹੈ, ਭਾਵੇਂ ਕੋਈ ਕਦੇ ਕਦਾਈ ਗੁਰੂ ਘਰੇ ਜਾਂਦਾ ਹੈ, ਜੇਕਰ ਆਪਾਂ ਇਹ ਦੋ ਭੇਟਾ ਗੁਰੂ ਘਰ ਲੈ ਕੇ ਜਾਈਏ ਨਾ, ਸਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਵੱਡਾ ਬਦਲਾਅ ਆ ਸਕਦਾ ਹੈ। ਗੁਰੂ ਸਾਹਿਬ ਜੀ ਦੀ ਪ੍ਰਤੱਖ ਕਿਰਪਾ ਸਾਡੇ ਉੱਤੇ ਵੀ ਵਰਤ ਸਕਦੀ ਹੈ। ਇਹ ਬੀਬੀ ਨੇ ਆਪਣੇ ਬਾਰੇ ਜੋ ਵੀ ਦੱਸਿਆ, ਉਹ ਦੱਸਣ ਤੋਂ ਪਹਿਲਾਂ ਆਪਾਂ ਇਤਿਹਾਸ ਦੀ ਇੱਕ sakhi ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਇਹ ਬੀਬੀ ਨੇ ਹੀ ਦੱਸਿਆ, ਇਹ sakhi ਸੁਣਨ ਤੋਂ ਬਾਅਦ ਹੀ ਮੇਰੇ ਦਿਮਾਗ ਦੇ ਵਿੱਚ ਇਹ ਜੁਗਤ ਆਈ, ਇਹ sakhi ਸੁਣਨ ਤੋਂ ਬਾਅਦ ਹੀ ਮੈਂ ਆਪਣੇ ਘਰ ਦਾ ਇਹ ਨਿਯਮ ਬਣਾਇਆ, ਤਾਂ ਮੇਰੀ ਜ਼ਿੰਦਗੀ ਵਿੱਚ ਬਦਲਾਅ ਆਇਆ। ਤਾਂ ਸਭ ਤੋਂ ਪਹਿਲਾਂ ਆਪਾਂ ਇਤਿਹਾਸ ਦੀ ਇਹ sakhi ਆਪ ਜੀ ਦੇ ਨਾਲ ਸਾਂਝੀ ਕਰਾਂਗੇ। ਇਹ sakhi ਆ ਮੇਰੇ ਸਤਵੇਂ ਪਾਤਸ਼ਾਹ ਜੀ ਦੇ ਸਮੇਂ ਦੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਸਮੇਂ ਦੀ। ਕਹਿੰਦੇ ਉਸ ਸਮੇਂ ਦੇ ਵਿੱਚ ਇੱਕ ਮਾਈ ਹੋਈ, ਜਿਸ ਮਾਈ ਦਾ ਨਾਮ ਗੁਰੂ ਇਤਿਹਾਸ ਦੇ ਵਿੱਚ ਮਾਈ ਤਾਬੋ ਜੀ ਆਇਆ ਹੈ। ਕਹਿੰਦੇ ਮਾਈ ਤਾਬੋ ਜੀ ਘਰ ਦੇ ਵਿੱਚ ਇਕੱਲੀ ਸੀ, ਕਮਾਈ ਦਾ ਕੋਈ ਸਾਧਨ ਨਹੀਂ ਸੀ, ਆਪ ਹੀ ਮਿਹਨਤ ਮਜ਼ਦੂਰੀ ਕਰਕੇ ਜੋ ਪੈਸੇ ਕਮਾ ਕੇ ਲੈ ਕੇ ਆਉਂਦੀ, ਉਹਦਾ ਅੰਨ ਪਾਣੀ ਖਰੀਦ ਕੇ ਆਪਣੀ ਦੋ ਵਕਤ ਦੀ ਰੋਟੀ ਖਾਂਦੀ, ਭਾਵ ਕਿ ਉਹਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਹੁੰਦਾ ਸੀ। ਕਹਿੰਦੇ ਉਹਨੇ ਜਦੋਂ ਹੀ ਗੁਰੂ ਘਰੇ ਜਾਣਾ ਤਾਂ ਗੁਰੂ ਘਰ ਦੇ ਵਿੱਚ ਜਾ ਕੇ ਜਦੋਂ ਦੇਖਣਾ ਕਿ ਕੁਝ ਲੋਕ ਸੰਗਤ ਦੀ ਕਿੰਨੀ ਸੇਵਾ ਕਰਦੇ ਨੇ, ਲੰਗਰਾਂ ਦੀ ਸੇਵਾ ਕਰਦੇ ਨੇ, ਤਾਂ ਮਾਈ ਤਾਬੋ ਜੀ ਦੇ ਮਨ ਦੇ ਵਿੱਚ ਵੀ ਇਹ ਭਾਵਨਾ ਬਣਨੀ ਕਿ ਮੇਰੇ ਕੋਲ ਵੀ ਇੰਨਾ ਕੁਝ ਹੁੰਦਾ ਕਿ ਮੈਂ ਵੀ ਗੁਰੂ ਘਰ ਦੇ ਲੰਗਰਾਂ ਦੇ ਵਿੱਚ ਸੇਵਾ ਕਰ ਸਕਦੀ, ਮੈਂ ਵੀ ਕੋਈ ਯੋਗਦਾਨ ਪਾਉਂਦੀ। ਪਰ ਕਹਿੰਦੇ ਹੁਣ ਇੰਨੀ ਸਮਰੱਥਾ ਨਹੀਂ ਸੀ, ਇਸ ਕਰਕੇ ਕਈ ਵਾਰ ਮਨ ਬੜਾ ਉਦਾਸ ਹੁੰਦਾ। ਕਹਿੰਦੇ ਇੱਕ ਦਿਨ ਮਾਈ ਤਾਬੋ ਜੀ ਨੇ ਮਨ ਦੇ ਵਿੱਚ ਸੋਚਿਆ ਵੀ ਚੱਲ ਕੀ ਹੋਇਆ ਜੇ ਮੈਂ ਸੰਗਤ ਦੀ ਸੇਵਾ ਨਹੀਂ ਕਰ ਸਕਦੀ, ਭਾਵ ਕਿ ਵੱਡੇ ਪੱਧਰ ਤੇ ਮੈਂ ਲੰਗਰਾਂ ਦੇ ਵਿੱਚ ਯੋਗਦਾਨ ਨਹੀਂ ਪਾ ਸਕਦੀ, ਤਾਂ ਗੁਰੂ ਸਾਹਿਬ ਜੀ ਦੀ ਸੇਵਾ ਤਾਂ ਕਰ ਸਕਦੀ ਹਾਂ ਨਾ, ਮੈਂ ਉਹਨਾਂ ਦੇ ਲਈ ਦੋ ਪ੍ਰਸ਼ਾਦੇ ਦਾ ਲਿਜਾ ਸਕਦੀ ਹਾਂ। ਪਰ ਕਹਿੰਦੇ ਹੁਣ ਘਰੋਂ ਇੱਕਦਮ ਦੋ ਪ੍ਰਸ਼ਾਦੇ ਕੱਢਣੇ ਵੀ ਔਖੇ ਸੀ। ਤਾਂ ਕਹਿੰਦੇ ਮਾਈ ਤਾਬੋ ਜੀ ਨੇ ਮਨ ਦੇ ਵਿੱਚ ਇਹ ਵਿਚਾਰ ਬਣਾਈ ਵੀ ਜਦੋਂ ਵੀ ਮੈਂ ਹੁਣ ਆਪਣੇ ਲਈ ਅੰਨ ਪਾਣੀ ਲੈ ਕੇ ਆਇਆ ਕਰਾਂਗੀ ਨਾ, ਉਹਦੇ ਵਿੱਚੋਂ ਥੋੜ੍ਹਾ ਥੋੜ੍ਹਾ ਇੱਕ ਸਾਈਡ ਤੇ ਕੱਢ ਦਿਆ ਕਰਾਂਗੀ। ਜਿਸ ਦਿਨ ਗੁਰੂ ਸਾਹਿਬ ਜੀ ਦੇ ਲਈ ਪ੍ਰਸ਼ਾਦੇ ਬਣਾਉਣ ਜਿੰਨਾ ਅੰਨ ਪਾਣੀ ਹੋ ਗਿਆ ਤਾਂ ਗੁਰੂ ਸਾਹਿਬ ਜੀ ਦੇ ਲਈ ਪ੍ਰਸ਼ਾਦਾ ਲੈ ਜਾਵਾਂਗੀ। ਕਹਿੰਦੇ ਬਸ ਇਸੇ ਭਾਵਨਾ ਦੇ ਨਾਲ ਰੋਜ਼ ਦਾਣਾ ਦਾਣਾ ਕੱਢ ਕੇ ਜੋੜਦੀ ਰਹਿਣਾ, ਨਾਲ ਹੀ ਉਸ ਦਾਣੇ ਦੇ ਨਾਲ ਮੂਲ ਮੰਤਰ ਜੀ ਦਾ ਜਾਪ ਕਰਨਾ। ਕਹਿੰਦੇ ਕੁਝ ਦਿਨਾਂ ਬਾਅਦ ਜਾਂ ਮਹੀਨੇ ਬਾਅਦ ਇੰਨਾ ਕੁ ਅਨਾਜ ਉਹਨੇ ਜੋੜ ਲਿਆ ਕਿ ਜਿਹਦੇ ਨਾਲ 2-4 ਪ੍ਰਸ਼ਾਦੇ ਬਣ ਜਾਣ। ਕਹਿੰਦੇ ਜਦੋਂ ਹੀ ਉਸਨੇ ਇੰਨਾ ਅਨਾਜ ਜੋੜ ਲਿਆ ਤਾਂ ਮਨ ਦੇ ਵਿੱਚ ਸੋਚਿਆ ਵੀ ਇੱਦਾਂ ਕਰਦੀ ਹਾਂ, ਹੱਥੀਂ ਪ੍ਰਸ਼ਾਦਾ ਬਣਾ ਕੇ ਗੁਰੂ ਸਾਹਿਬ ਜੀ ਦੇ ਲਈ ਲੈ ਜਾਂਦੀ ਹਾਂ। ਕੀ ਹੋਇਆ ਜੇ ਗੁਰੂ ਸਾਹਿਬ ਜੀ ਮੇਰੇ ਕੋਲ ਘਰ ਆ ਕੇ ਪ੍ਰਸ਼ਾਦਾ ਨਹੀਂ ਛਕ ਸਕਦੇ ਤਾਂ ਮੈਂ ਗੁਰੂ ਘਰ ਦੇ ਵਿੱਚ ਇਹ ਪ੍ਰਸ਼ਾਦਾ ਲੈ ਜਾਵਾਂਗੀ, ਗੁਰੂ ਸਾਹਿਬ ਜੀ ਨੂੰ ਛਕਾਵਾਂਗੀ। ਕਹਿੰਦੇ ਬਸ ਮਨ ਦੇ ਵਿੱਚ ਇਹੀ ਅਰਦਾਸ ਬੇਨਤੀ ਕਰਕੇ ਮਨ ਵਿੱਚ ਇਹ ਭਾਵਨਾ ਬਣਾ ਕੇ ਪ੍ਰਸ਼ਾਦਾ ਬਣਾਉਣਾ ਸ਼ੁਰੂ ਕਰ ਦਿੱਤਾ। ਮੂਲ ਮੰਤਰ ਜੀ ਦਾ ਜਾਪ ਕਰਕੇ ਪ੍ਰਸ਼ਾਦਾ ਬਣਾ ਰਹੇ ਨੇ। ਪ੍ਰਸ਼ਾਦਾ ਤਿਆਰ ਹੋਇਆ ਤਾਂ ਗੁਰੂ ਸਾਹਿਬ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਅਤੇ ਘਰ ਤੋਂ ਪ੍ਰਸ਼ਾਦਾ ਲੈ ਕੇ ਚੱਲਣ ਲੱਗੇ। ਕਹਿੰਦੇ ਅਜੇ ਘਰ ਤੋਂ ਦੋ ਕਦਮ ਹੀ ਪੁੱਟੇ ਸੀ ਤਾਂ ਮਨ ਦੇ ਵਿੱਚ ਇਹ ਵਿਚਾਰ ਆ ਗਿਆ ਕਿ ਮਣਾ, ਗੁਰੂ ਸਾਹਿਬ ਜੀ ਦੇ ਲਈ ਇਹ ਪ੍ਰਸ਼ਾਦਾ ਲੈ ਕੇ ਤਾਂ ਚੱਲੀ ਆ, ਪਰ ਕੀ ਗੁਰੂ ਸਾਹਿਬ ਜੀ ਮੇਰੇ ਰੁੱਖੇ ਮਿੱਸੇ ਪ੍ਰਸ਼ਾਦੇ ਛਕ ਲੈਣਗੇ? ਕਹਿੰਦੇ ਇਹ ਸੋਚ ਕੇ ਉਹ ਮਾਈ ਤਾਬੋ ਜੀ ਦੀ ਕਦਮ ਉੱਥੇ ਹੀ ਰੁਕ ਗਏ। ਇੰਨੀ ਦੇਰ ਤੱਕ ਉਹਨੂੰ ਆਪਣੇ ਦਰਵਾਜ਼ੇ ਦੇ ਅੱਗੇ ਕੁਝ ਆਹਟ ਸੁਣਾਈ ਦਿੱਤੀ। ਕਹਿੰਦੇ ਕਾਨਿਆਂ ਦਾ ਬਣਿਆ ਦਰਵਾਜ਼ਾ ਖੜਕਿਆ। ਮਾਈ ਤਾਬੋ ਜੀ ਨੇ ਜਦੋਂ ਉਹ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਮੇਰੇ ਸੱਤਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ, ਅੰਤਰਜਾਮੀ ਪਾਤਸ਼ਾਹ, ਦਿਲਾਂ ਦੀਆਂ ਜਾਣਨ ਵਾਲੇ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਤਾਂ ਉਦੋਂ ਹੀ ਤੁਰ ਪਏ ਮਾਈ ਦਾ ਪ੍ਰਸ਼ਾਦਾ ਛਕਣ, ਜਦੋਂ ਮਾਈ ਨੇ ਇਹ ਪ੍ਰਸ਼ਾਦਾ ਬਣਾਉਣ ਬਾਰੇ ਸੋਚਿਆ। ਕਹਿੰਦੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਾਈ ਨੂੰ ਬੇਨਤੀ ਕੀਤੀ ਕਿ ਮਾਈ ਬਹੁਤ ਭੁੱਖ ਲੱਗੀ ਆ, ਕੁਝ ਖਾਣ ਨੂੰ ਦਿਓ। ਕਹਿੰਦੇ ਮਾਈ ਤਾਬੋ ਜੀ ਜੋ ਪੌਣੇ ਦੇ ਵਿੱਚ ਦੋ ਪ੍ਰਸ਼ਾਦੇ ਬਣਾ ਕੇ ਗੁਰੂ ਸਾਹਿਬ ਜੀ ਦੇ ਲਈ ਲੈ ਕੇ ਚੱਲੇ ਸੀ ਨਾ, ਉਹੀ ਪ੍ਰਸ਼ਾਦੇ, ਉਹੀ ਪੌਣਾ ਅੱਗੇ ਕਰ ਦਿੱਤਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਘੋੜੇ ਦੇ ਉੱਪਰ ਬੈਠਿਆ ਬੈਠਿਆ ਹੀ ਉਹ ਪ੍ਰਸ਼ਾਦਾ ਛਕਣਾ ਸ਼ੁਰੂ ਕਰ ਦਿੱਤਾ। ਪ੍ਰਸ਼ਾਦਾ ਛਕ ਰਹੇ ਨੇ, ਨਾਲ ਕਹਿ ਰਹੇ ਨੇ, ਮਾਈ ਪ੍ਰਸ਼ਾਦਾ ਬਹੁਤ ਸਵਾਦ ਆ, ਪ੍ਰਸ਼ਾਦਾ ਬਹੁਤ ਸਵਾਦ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਪ੍ਰਸ਼ਾਦਾ ਛਕ ਕੇ ਮਾਈ ਨੂੰ ਕਿਹਾ, ਮਾਈ ਨਿਹਾਲ, ਨਿਹਾਲ, ਨਿਹਾਲ। ਕਹਿੰਦੇ ਜਦ 3 ਵਾਰ ਨਿਹਾਲ ਕਿਹਾ ਤਾਂ ਮਾਈ ਦਾ ਜੀਵਨ ਸਫਲਾ ਹੋ ਗਿਆ। ਅੰਤਰਜਾਮੀ ਪਾਤਸ਼ਾਹ ਦਿਲਾਂ ਦੀਆਂ ਭਾਵਨਾ ਨੂੰ ਜਾਣਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਅੰਦਰ ਦੀ ਭਾਵਨਾ ਨੂੰ ਵੇਖਦੇ ਨੇ। ਜਿਸ ਜੀ ਦੇ ਮਨ ਦੇ ਵਿੱਚ ਗੁਰੂ ਸਾਹਿਬ ਜੀ ਦੇ ਪ੍ਰਤੀ ਪ੍ਰੇਮ, ਪਿਆਰ, ਸ਼ਰਧਾ ਹੋਵੇ, ਸਤਿਗੁਰੂ ਸੱਚੇ ਪਾਤਸ਼ਾਹ ਉਹਦੇ ਹਰ ਕੰਮ ਦੇ ਵਿੱਚ ਆਪ ਵਰਤਦੇ ਨੇ। ਇਹ sakhi ਤਾਂ ਇੱਥੇ ਹੀ ਸਮਾਪਤ ਹੋਈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਉਹ ਮਾਈ ਤਾਬੋ ਜੀ ਦਾ ਜੀਵਨ ਸਫਲਾ ਕਰ ਦਿੱਤਾ। ਇਸ sakhi ਤੋਂ ਪ੍ਰਭਾਵਿਤ ਹੋ ਕੇ ਇੱਕ ਬੀਬੀ ਨੇ ਵੀ ਆਪਣੇ ਘਰ ਦੇ ਵਿੱਚ ਬਦਲਾਵ ਕੀਤਾ। ਉਹ ਬੀਬੀ ਕਹਿੰਦੀ, ਮੈਂ ਕਦੇ ਕਦਾਈ ਹੀ ਗੁਰੂ ਘਰ ਆਉਣੀ ਸਾਂ। ਕਹਿੰਦੇ ਇੱਕ ਦਿਨ ਗੁਰੂ ਘਰ ਦੇ ਵਿੱਚ ਆਈ, ਮੇਰੀ ਗਵਾਂਢਣ ਹੀ ਮੈਨੂੰ ਨਾਲ ਲੈ ਕੇ ਆਈ। ਕਹਿੰਦੇ ਉਸ ਦਿਨ ਇਹ sakhi ਮੈਂ ਗੁਰੂ ਘਰ ਤੋਂ ਸੁਣੀ। ਕਹਿੰਦੇ ਜਦੋਂ sakhi ਸੁਣੀ ਤਾਂ ਇਹ sakhi ਮਨ ਨੂੰ ਇੰਨੀ ਲੱਗੀ ਅਤੇ ਮਨ ਦੇ ਵਿੱਚ ਉੱਥੇ ਬੈਠਿਆ ਬੈਠਿਆ ਹੀ ਇੱਕ ਜੁਗਤ ਆ ਗਈ ਕਿ ਜੇਕਰ ਮਾਈ ਤਾਬੋ ਜੀ ਇੱਕ ਦਾਣਾ ਦਾਣਾ ਜੋੜ ਕੇ ਗੁਰੂ ਸਾਹਿਬ ਜੀ ਦੀ ਖੁਸ਼ੀ ਹਾਸਲ ਕਰ ਸਕਦੀ ਆ ਤਾਂ ਕੀ ਗੱਲ ਮੈਂ ਕਿਉਂ ਨਹੀਂ ਕਰ ਸਕਦੀ। ਉਹ ਬੀਬੀ ਨੇ ਦੱਸਿਆ ਕਿ ਸਾਡੇ ਘਰ ਦੇ ਵੀ ਹਾਲਾਤ ਇੱਦਾਂ ਦੇ ਸੀ ਕਿ ਸੱਜਰਾ ਕਮਾਉਣਾ ਤੇ ਸੱਜਰਾ ਖਾਣਾ, ਜੋ ਵੀ ਰੋਜ਼ਾਨਾ ਦੀ ਕਿਰਤ ਕਮਾਈ ਸੀ ਉਹਦੇ ਨਾਲ ਮਸਾਂ ਹੀ ਘਰ ਦਾ ਗੁਜ਼ਾਰਾ ਚੱਲਦਾ, ਬੱਚਿਆਂ ਦੀ ਪੜ੍ਹਾਈ ਲਿਖਾਈ ਦਾ ਖਰਚਾ ਅਸੀਂ ਪੂਰਾ ਕਰ ਪਾਉਂਦੇ। ਜੇ ਕਿਤੇ ਕੋਈ ਉੱਪਰੋਂ ਖਰਚਾ ਆਣ ਪੈਣਾ, ਜਿਵੇਂ ਕਿਸੇ ਦਾ ਵਿਆਹ ਸ਼ਾਦੀ ਆ ਗਿਆ, ਘਰ ਦੇ ਵਿੱਚ ਕੋਈ ਜੀ ਬਿਮਾਰ ਹੋ ਗਿਆ ਜਾਂ ਕਿਤੇ ਵੀ ਅਚਾਨਕ ਆਉਣਾ ਜਾਣਾ ਪੈਂਦਾ ਸੀ ਤਾਂ ਸਾਡੇ ਭਾਰੀਆਂ ਬਣ ਜਾਂਦੀਆਂ ਸੀ, ਕਿਉਂਕਿ ਅਸੀਂ ਤਾਂ ਸੱਜਰੀ ਕਮਾਉਣ ਖਾਣ ਵਾਲੇ ਸੀ। ਕਹਿੰਦੇ ਘਰ ਦੇ ਹਾਲਾਤ ਬਹੁਤੇ ਚੰਗੇ ਨਹੀਂ ਸੀ, ਪਰ ਉਸ ਦਿਨ ਤੋਂ ਮੇਰੇ ਮਨ ਦੇ ਵਿੱਚ ਇਹ ਜੁਗਤ ਸੁੱਝ ਗਈ। ਕਹਿੰਦੀ ਮੈਂ ਵੀ ਭਾਵਨਾ ਬਣਾ ਕੇ ਜਦੋਂ ਹੀ ਆਪਣੇ ਪਰਿਵਾਰ ਦੇ ਲਈ ਆਟਾ ਗੁੰਨਣਾ, ਆਟਾ ਗੁੰਨਣ ਵਾਸਤੇ ਪਰਾਤ ਵਿੱਚ ਛਾਨਣਾ, ਤਾਂ ਉਦੋਂ ਹੀ ਇੱਕ ਮੁੱਠ ਆਟੇ ਦੀ ਕੱਢ ਕੇ ਸਾਈਡ ਦੇ ਉੱਤੇ ਰੱਖ ਦੇਣੀ। ਕਹਿੰਦੇ ਜਦੋਂ ਉਹ ਆਟਾ ਕੋਈ 2-4 ਕਿੱਲੋ ਹੋ ਜਾਣਾ ਤਾਂ ਮੈਂ ਗੁਰੂ ਘਰ ਦੇ ਵਿੱਚ ਜਾ ਕੇ ਗੁਰੂ ਕੇ ਲੰਗਰਾਂ ਦੇ ਵਿੱਚ ਉਹ ਆਟਾ ਪਾ ਦੇਣਾ। ਜਿਵੇਂ ਕਈ ਵਾਰ ਸੰਗਰਾਂਦ ਵਾਲੇ ਦਿਨ, ਕਈ ਵਾਰ ਮੱਸਿਆ ਵਾਲੇ ਦਿਨ, ਜਦੋਂ ਵੀ ਗੁਰੂ ਘਰ ਦੇ ਲੰਗਰ ਤਿਆਰ ਹੁੰਦੇ ਸਨ ਉਦੋਂ ਮੈਂ ਗੁਰੂ ਕੇ ਲੰਗਰਾਂ ਦੇ ਵਿੱਚ ਇਹ ਆਪਣੇ ਘਰ ਦਾ ਆਟਾ ਪਾ ਆਉਣਾ। ਕਹਿੰਦੇ ਪਤਾ ਨਹੀਂ ਕਿਸ ਜੀ ਦੀ ਅਸੀਸ ਸਾਨੂੰ ਲੱਗ ਗਈ ਅਤੇ ਸਾਡੇ ਵੀ ਦਿਨ ਹਾਲਾਤ ਬਦਲ ਗਏ। ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਡਾ ਕੰਮਕਾਰ ਵਧੀਆ ਚੱਲਣ ਲੱਗਾ। ਅਸੀਂ ਵੀ ਇੰਨੇ ਜੋਗੇ ਹੋ ਗਏ ਕਿ ਸਾਡੇ ਘਰ ਦੇ ਵਿੱਚ ਆਇਆ ਹੋਇਆ ਜੀ ਕੋਈ ਨਿਰਾਸ਼ ਨਾ ਜਾਵੇ। ਕਹਿੰਦੇ ਦਿਨੋਂ ਦਿਨ ਹਾਲਾਤ ਵਧੀਆ ਹੁੰਦੇ ਗਏ। ਹੁਣ ਮਹਾਰਾਜ ਦੀ ਕਿਰਪਾ ਦੇ ਨਾਲ ਕਹਿੰਦੇ ਸਭ ਕੁਝ ਸਾਡੇ ਘਰ ਦੇ ਵਿੱਚ ਆ। ਪਰ ਕਹਿੰਦੇ ਇਹ ਜਿਹੜੀ ਜੁਗਤ ਮੈਂ ਉਸ ਦਿਨ ਤੋਂ ਅਪਣਾਈ ਨਾ, ਅੱਜ ਤੱਕ ਨਹੀਂ ਛੱਡੀ। ਇਸੇ ਤਰ੍ਹਾਂ ਮੈਂ ਰੋਜ਼ਾਨਾ ਹੀ ਆਟਾ ਗੁੰਨਣ ਲੱਗਿਆ ਇੱਕ ਮੁੱਠ ਭਰ ਕੇ ਸਾਈਡ ਦੇ ਉੱਤੇ ਕੱਢਣੀ ਹੀ ਕੱਢਣੀ ਆ। ਭਾਵੇਂ ਕਿ ਮੈਂ ਅਲੱਗ ਤੋਂ ਹੁਣ ਇੰਨੀ ਸਮਰੱਥ ਆ ਕਿ ਮੈਂ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਪਾ ਸਕਦੀ ਹਾਂ। ਜਦੋਂ ਹੀ ਮੇਰੇ ਪਤੀ ਘਰ ਦੇ ਵਿੱਚ ਜੋ ਵੀ ਤਨਖਾਹ ਲੈ ਕੇ ਆਉਂਦੇ ਨੇ, ਜੋ ਵੀ ਕਿਰਤ ਕਮਾਈ ਲਿਆਉਂਦੇ ਨੇ, ਉਹਦੇ ਵਿੱਚ ਅਲੱਗ ਤੋਂ ਦਸਵੰਧ ਕੱਢ ਕੇ ਦੇ ਦਿੰਦੇ ਨੇ ਕਿ ਇਹ ਗੁਰੂ ਘਰ ਦੇ ਵਿੱਚ ਸੇਵਾ ਕਰੀ ਜਾਂ ਫਿਰ ਜੇਕਰ ਕੋਈ ਆਸ-ਪਾਸ ਲੋੜਵੰਦ ਆ ਤਾਂ ਉਹਦੀ ਸੇਵਾ ਕਰੀ। ਉਹ ਇਮਾਨਦਾਰੀ ਦੇ ਨਾਲ ਆਪਣਾ ਦਸਵੰਧ ਕੱਢ ਕੇ ਦੇ ਦਿੰਦੇ ਨੇ। ਪਰ ਕਹਿੰਦੇ ਮੈਂ ਫੇਰ ਵੀ ਰੋਜ਼-ਰੋਜ਼ ਜੋ ਵੀ ਅੰਨ ਪਾਣੀ ਤਿਆਰ ਕਰਦੀ ਹਾਂ, ਉਹਦੇ ਵਿੱਚੋਂ ਇੱਕ ਮੁੱਠ ਆਟੇ ਦੀ ਕੱਢਣੀ ਹੀ ਕੱਢਣੀ ਆ। ਉਹ ਬੀਬੀ ਕਹਿਣ ਲੱਗੇ ਵੀ ਕੋਈ ਪਤਾ ਨਹੀਂ ਹੁੰਦਾ ਕਿ ਕਿਸ ਜੀਅ ਦੀ ਅਸੀਸ ਸਾਨੂੰ ਲੱਗ ਜਾਵੇ। ਜਦੋਂ ਆਪਾਂ ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰਦੇ ਆ ਨਾ, ਤਾਂ ਭਾਵੇਂ ਇੱਕ ਮੁੱਠ ਆਟੇ ਦੀ ਹੀ ਆਪਾਂ ਉਹ ਲੰਗਰਾਂ ਦੇ ਵਿੱਚ ਪਾ ਕੇ ਆਏ ਹੋਈਏ, ਤਾਂ ਉਹ ਇੱਕ ਮੁੱਠ ਦੇ ਵਿੱਚ ਇੱਕ ਤਿਨਕਾ ਤਿਨਕਾ ਹੀ ਕਈ ਜੀਆਂ ਦੇ ਮੂੰਹ ਦੇ ਵਿੱਚ ਜਾਂਦਾ ਹੈ। ਅਤੇ ਆਪਾਂ ਦੇਖਦੇ ਹਾਂ ਕਿ ਜਦੋਂ ਵੀ ਕੋਈ ਗੁਰੂ ਘਰ ਦੇ ਵਿੱਚ ਲੰਗਰ ਛਕਦਾ ਹੈ, ਪਹਿਲੀ ਗੱਲ ਤਾਂ ਗੁਰੂ ਕੇ ਲੰਗਰਾਂ ਨੂੰ ਦੇਖ ਕੇ ਹੀ ਮਨ ਖੁਸ਼ ਹੋ ਜਾਂਦਾ ਹੈ। ਅਤੇ ਜਦੋਂ ਵੀ ਆਪਾਂ ਲੰਗਰ ਛਕਦੇ ਹਾਂ ਤਾਂ ਸਭ ਦੇ ਮਨ ਦੇ ਵਿੱਚੋਂ ਇੱਕ ਸ਼ਬਦ ਜ਼ਰੂਰ ਨਿਕਲਦਾ ਹੈ, ਸਤਿਨਾਮ ਵਾਹਿਗੁਰੂ। ਕੋਈ ਵਾਹਿਗੁਰੂ ਕਹਿੰਦਾ ਹੈ, ਕੋਈ ਸਤਿਨਾਮ ਵਾਹਿਗੁਰੂ ਕਹਿੰਦਾ, ਕੋਈ ਵਾਹਿਗੁਰੂ ਜੀ ਸ਼ੁਕਰ ਕਹਿੰਦਾ ਹੈ, ਕੋਈ ਇਕੱਲਾ ਵਾਹ ਕਹਿ ਕੇ ਹੀ ਪ੍ਰਸ਼ਾਦਾ ਛਕਦਾ ਹੈ ਕਿ ਵਾਹ, ਗੁਰੂ ਕੇ ਲੰਗਰ ਖਾਣ ਦਾ ਮੌਕਾ ਮਿਲਿਆ। ਤਾਂ ਪਤਾ ਨਹੀਂ ਕਿਸ ਜੀ ਦੇ ਮੂੰਹੋਂ ਨਿਕਲਿਆ ਵਾਹਿਗੁਰੂ ਉਹ ਧੁਰ ਦਰਗਾਹੇ ਪ੍ਰਵਾਨ ਹੋ ਜਾਵੇ, ਕਿਸ ਜੀ ਦੇ ਮੂੰਹੋਂ ਨਿਕਲਿਆ ਸ਼ੁਕਰਾਨਾ ਉਸ ਧੁਰ ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਵੇ। ਅਤੇ ਜਿਸ ਘਰ ਦਾ ਵੀ ਅੰਨ ਪਾਣੀ ਉਸ ਜੀ ਦੇ ਅੰਦਰ ਗਿਆ, ਉਹ ਅਸੀਸ ਉਹਨੂੰ ਵੀ ਜ਼ਰੂਰ ਲੱਗਦੀ ਆ। ਤਾਂ ਕਹਿੰਦੇ ਉਸ ਦਿਨ ਤੋਂ ਬਾਅਦ ਮੈਂ ਇਹ ਸੇਵਾ ਜ਼ਰੂਰ ਕਰਦੀ ਹਾਂ। ਤਾਂ ਉਹ ਬੀਬੀ ਜੀ ਦੇ ਮੂੰਹੋਂ ਇਹ ਗੱਲਾਂ ਸੁਣ ਕੇ ਬੜਾ ਹੀ ਵਧੀਆ ਲੱਗਿਆ। ਇਹ ਜੁਗਤ ਬੜੀ ਪਿਆਰੀ ਲੱਗੀ ਕਿ ਸੱਚਮੁੱਚ ਜੁਗਤੀ ਦੇ ਨਾਲ ਹੀ ਮੁਕਤੀ ਆ। ਕਈ ਵਾਰ ਆਪਾਂ ਇਸੇ ਗੱਲੋਂ ਹੀ ਗੁਰੂ ਘਰ ਦੇ ਵਿੱਚ ਸੇਵਾ ਨਹੀਂ ਕਰ ਪਾਉਂਦੇ ਕਿ ਮੇਰੀ ਤਾਂ ਸਮਰੱਥਾ ਨਹੀਂ ਆ, ਜੇ ਮੈਂ ਕੋਈ ਥੋੜ੍ਹੀ ਜਿਹੀ ਚੀਜ਼ ਲੈ ਕੇ ਜਾਵਾਂਗਾ ਤਾਂ ਖਰੇ ਸੰਗਤ ਮੇਰਾ ਮਜ਼ਾਕ ਹੀ ਨਾ ਉਡਾਵੇ। ਆਪਾਂ ਆਪਣੇ ਆਪ ਦੇ ਵਿੱਚ ਇਹੀ ਝਿਜਕ ਜਾਂਦੇ ਹਾਂ, ਪਰ ਜੁਗਤੀ ਦੇ ਨਾਲ ਸਭ ਕੁਝ ਹੋ ਜਾਂਦਾ ਹੈ। ਜੇ ਆਪਾਂ ਇਕੱਠਾ ਅੰਨ ਪਾਣੀ ਗੁਰੂ ਘਰ ਦੇ ਵਿੱਚ ਭੇਟ ਨਹੀਂ ਕਰ ਸਕਦੇ, ਕੋਈ ਸੇਵਾ ਨਹੀਂ ਕਰ ਸਕਦੇ, ਤਾਂ ਇਸੇ ਤਰ੍ਹਾਂ ਜੇਕਰ ਆਪਾਂ ਇੱਕ ਮੁੱਠੀ ਮੁੱਠੀ ਰੋਜ਼ ਕੱਢੀਏ ਤਾਂ ਵੀ ਜਦੋਂ ਹੀ ਕੋਈ 1 ਕਿੱਲੋ 2 ਕਿੱਲੋ ਆਟਾ ਹੋ ਜਾਂਦਾ ਹੈ, ਉਦੋਂ ਹੀ ਗੁਰੂ ਕੇ ਲੰਗਰਾਂ ਦੇ ਵਿੱਚ ਪਾ ਆਈਏ। ਗੁਰੂ ਕੇ ਲੰਗਰਾਂ ਦੇ ਵਿੱਚ ਜਦੋਂ ਆਪਾਂ ਕੋਈ ਵੀ ਸੇਵਾ ਕਰਦੇ ਹਾਂ, ਭਾਵੇਂ ਆਟੇ ਦੀ, ਦਾਲਾਂ ਦੀ, ਕਿੰਨੀਆਂ ਚੀਜ਼ਾਂ ਹੁੰਦੀਆਂ ਨੇ ਲੰਗਰ ਬਣਾਉਣ ਦੇ ਵਿੱਚ ਕੰਮ ਆਉਂਦੀਆਂ ਨੇ, ਕਿਸੇ ਵੀ ਚੀਜ਼ ਦੀ ਆਪਾਂ ਸੇਵਾ ਕਰਦੇ ਹਾਂ ਨਾ, ਤਾਂ ਉਹ ਕੀਤੀ ਹੋਈ ਸੇਵਾ ਪਤਾ ਨਹੀਂ ਕਿੰਨੇ ਜੀਆਂ ਤੱਕ ਪਹੁੰਚਣੀ ਆ। ਕਿਸੇ ਜੀਅ ਦੇ ਮੂੰਹੋਂ ਨਿਕਲੀ ਹੋਈ ਅਸੀਸ ਸਾਨੂੰ ਲੱਗ ਸਕਦੀ ਆ। ਤਾਂ ਇਹ ਜੁਗਤ ਮੈਨੂੰ ਤਾਂ ਬਹੁਤ ਵਧੀਆ ਲੱਗੀ। ਅਤੇ ਦੂਸਰੀ ਗੱਲ ਕਿ ਜਦੋਂ ਵੀ ਗੁਰੂ ਘਰੇ ਜਾਣਾ ਹੈ ਨਾ, ਭਾਵੇਂ ਆਪਾਂ ਕੋਈ ਮਹਿੰਗੀ ਭੇਟਾ ਲੈ ਕੇ ਜਾਈਏ, ਭਾਵੇਂ ਕੋਈ ਸਸਤੀ ਭੇਟਾ ਲੈ ਕੇ ਜਾਈਏ, ਉਹ ਮਾਇਨੇ ਨਹੀਂ ਰੱਖਦਾ। ਪਰ ਜਦੋਂ ਆਪਾਂ ਗੁਰਬਾਣੀ ਦੀ ਭੇਟਾ ਲੈ ਕੇ ਜਾਂਦੇ ਹਾਂ ਨਾ, ਸਤਿਗੁਰ ਸੱਚੇ ਪਾਤਸ਼ਾਹ ਸਾਡੇ ਤੇ ਬਹੁਤ ਖੁਸ਼ ਹੁੰਦੇ ਹੋਣਗੇ। ਜੋ ਭੈਣ ਭਰਾ ਰੋਜ਼-ਰੋਜ਼ ਗੁਰੂ ਘਰੇ ਜਾਂਦੇ ਨੇ, ਉਹ ਵੀ ਗੁਰੂ ਘਰ ਦੇ ਵਿੱਚ ਜਦੋਂ ਜਾਂਦੇ ਆ, ਆਉਂਦੇ ਜਾਂਦੇ ਸਮੇਂ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਦੇ ਹੋਏ ਹੀ ਆਉਣਾ ਜਾਣਾ ਚਾਹੀਦਾ ਹੈ।
ਮਹਾਂਪੁਰਖ ਜੀ ਕਹਿੰਦੇ ਕਈ ਵਾਰ ਕੀ ਹੁੰਦਾ ਕਿ ਆਪਾਂ ਗੁਰੂ ਘਰੇ ਜਾਂਦੇ ਇੱਧਰ ਉੱਧਰ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ ਜਾਂ ਆਉਂਦੇ ਵਕਤ ਇੱਧਰ ਉੱਧਰ ਦੀਆਂ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ। ਇਹ ਕੰਮ ਚੰਗਾ ਨਹੀਂ ਆ। ਗੁਰੂ ਘਰੇ ਜਾਣ ਦਾ ਮੌਕਾ ਕਰਮਾਂ ਦੇ ਨਾਲ ਮਿਲਦਾ ਹੈ। ਚੰਗੇ ਕਰਮਾਂ ਵਾਲਾ ਬੰਦਾ ਹੀ ਗੁਰੂ ਘਰੇ ਜਾ ਸਕਦਾ ਹੈ। ਜਾਂ ਇੰਝ ਕਹਿ ਲਈਏ ਕਿ ਗੁਰੂ ਸਾਹਿਬ ਜੀ ਦੇ ਜਦੋਂ ਸੱਦੇ ਮਿਲਦੇ ਨੇ ਉਦੋਂ ਹੀ ਕੋਈ ਮਨੁੱਖ ਗੁਰੂ ਘਰੇ ਜਾ ਪਾਉਂਦਾ ਹੈ। ਨਹੀਂ ਤਾਂ ਕਈ ਭੈਣ ਭਰਾਵਾਂ ਦੀ ਗੁਰਦੁਆਰਾ ਸਾਹਿਬ ਦੇ ਨਾਲ ਕੰਧ ਨਾਲ ਕੰਧ ਸਾਂਝੀ ਹੁੰਦੀ ਆ, ਉਹ ਗੁਰੂ ਘਰੇ ਜਾ ਹੀ ਨਹੀਂ ਪਾਉਂਦੇ। ਅਤੇ ਕਈ ਭੈਣ ਭਰਾ ਕਿੱਡੀ ਦੂਰੋਂ ਦੂਰੋਂ ਆ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਦੇ ਨੇ। ਤਾਂ ਇਹ ਕਿਰਪਾ ਉਹ ਮਾਲਕ ਦੀ ਹੈ, ਜਿਸ ਜੀ ਦੇ ਉੱਤੇ ਹੋ ਜਾਵੇ ਉਹਦਾ ਜੀਵਨ ਬਦਲ ਜਾਂਦਾ ਹੈ, ਉਹਦਾ ਜੀਵਨ ਸਫਲ ਹੋ ਜਾਂਦਾ ਹੈ। ਤਾਂ ਜਦੋਂ ਵੀ ਗੁਰੂ ਘਰੇ ਆਉਣਾ ਹੈ ਨਾ, ਵਾਹਿਗੁਰੂ ਵਾਹਿਗੁਰੂ ਕਰਦਿਆਂ ਆਈਏ, ਵਾਹਿਗੁਰੂ ਵਾਹਿਗੁਰੂ ਕਰਦਿਆਂ ਗੁਰੂ ਘਰ ਨੂੰ ਜਾਈਏ। ਜਦੋਂ ਆਪਾਂ ਘਰ ਤੋਂ ਤੁਰਦੇ ਆ ਨਾ, ਮਹਾਂਪੁਰਖ ਜੀ ਕਹਿੰਦੇ ਉਦੋਂ ਹੀ ਸਾਡੀ ਹਾਜ਼ਰੀ ਲੱਗਣੀ ਸ਼ੁਰੂ ਹੋ ਜਾਂਦੀ ਆ। ਤਾਂ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਕਰਕੇ, ਕਿਸੇ ਦੀ ਇੱਧਰ ਉੱਧਰ ਦੀ ਗੱਲ ਕਰਕੇ ਭਾਰ ਨਹੀਂ ਚੜਾਉਣਾ ਸਿਰ ਤੇ। ਆਪਾਂ ਤਾਂ ਆਪਣੇ ਸਿਰ ਦਾ ਭਾਰ ਲਾਹੁਣ ਜਾਣਾ ਹੈ। ਜੋ ਪਾਪਾਂ ਦੀ ਪੰਡ ਚੁੱਕੀ ਫਿਰਦੇ ਆ, ਜੋ ਮਾੜੇ ਕਰਮ ਬਣਾਈ ਫਿਰਦੇ ਆ ਨਾ, ਉਹਨਾਂ ਮਾੜੇ ਕਰਮਾਂ ਤੋਂ ਛੁਟਕਾਰਾ ਪਾਉਣ ਦੇ ਲਈ ਆਪਾਂ ਗੁਰੂ ਘਰੇ ਜਾਂਦੇ ਹਾਂ, ਗੁਰੂ ਸਾਹਿਬ ਜੀ ਤੋਂ ਕੁਝ ਗਿਆਨ ਪ੍ਰਾਪਤ ਕਰਨ ਜਾਂਦੇ ਹਾਂ। ਤਾਂ ਇੱਦਾਂ ਨਿੰਦਿਆ ਚੁਗਲੀ ਕਰਕੇ ਭਾਰ ਨਹੀਂ ਚੁੱਕਣਾ, ਗੁਰੂ ਗੁਰੂ ਕਰਦਿਆਂ ਜਾਣਾ ਹੈ, ਗੁਰੂ ਗੁਰੂ ਕਰਦਿਆਂ ਘਰ ਨੂੰ ਆਉਣਾ ਹੈ। ਅਤੇ ਜੋ ਭੈਣ ਭਰਾ ਕਦੇ ਕਦਾਈ ਗੁਰੂ ਘਰੇ ਜਾਂਦੇ ਨੇ, ਉਹਨਾਂ ਦੇ ਅੱਗੇ ਖਾਸ ਬੇਨਤੀਆਂ ਕਿ ਜੇਕਰ ਆਪਾਂ ਕਦੇ ਕਦਾਈ ਗੁਰੂ ਘਰੇ ਜਾਂਦੇ ਹਾਂ ਨਾ, ਤਾਂ ਜੋ ਵੀ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਦੇ ਆ ਉਹ ਤਾਂ ਕਰਨਾ ਹੀ ਕਰਨਾ ਹੈ, ਪਰ ਉਸ ਤੋਂ ਇਲਾਵਾ ਇੱਕ ਪਾਠ ਦੀ ਭੇਟਾ ਗੁਰੂ ਘਰ ਨਾ ਜਾਣ ਦੇ ਪਛਤਾਵੇ ਕਰਕੇ ਹੋਵੇ ਕਿ ਮੈਂ ਗੁਰੂ ਘਰੇ ਨਹੀਂ ਜਾ ਸਕਿਆ, ਇਸ ਕਰਕੇ ਮੈਂ ਅੱਜ ਇਹ japji sahib ji ਦਾ ਪਾਠ ਕੀਤਾ ਹੈ, ਜਾਂ ਚੌਪਈ ਸਾਹਿਬ ਜੀ ਦਾ ਪਾਠ ਕੀਤਾ ਹੈ, ਜਾਂ ਮੂਲ ਮੰਤਰ ਜੀ ਦੇ ਜਾਪ ਕੀਤੇ ਆ, ਜਾਂ ਵਾਹਿਗੁਰੂ ਜੀ ਦਾ ਸਿਮਰਨ ਕੀਤਾ ਹੈ। ਜੋ ਵੀ ਨੇਮ ਬਣਾਉਣਾ ਹੈ ਬਣਾ ਲਓ ਕਿ 5 ਮਿੰਟ ਮੈਂ ਬੈਠ ਕੇ ਨਾਮ ਜਪਿਆ। ਫਿਰ ਜਦੋਂ ਵੀ ਗੁਰੂ ਘਰੇ ਜਾਣਾ, ਗੁਰੂ ਸਾਹਿਬ ਜੀ ਨੂੰ ਕਹਿਣਾ ਕਿ ਗੁਰੂ ਸਾਹਿਬ ਜੀ, ਬਾਣੀ ਦੀ ਭੇਟਾ ਲੈ ਕੇ ਆਇਆ ਹਾਂ, ਇੰਨੇ ਪਾਠ ਦੀ ਭੇਟਾ ਲੈ ਕੇ ਆਇਆ ਹਾਂ। ਤਾਂ ਸਤਿਗੁਰੂ ਸੱਚੇ ਪਾਤਸ਼ਾਹ ਨੂੰ ਜਦੋਂ ਅਸੀਂ ਬਾਣੀ ਦੀ ਭੇਟਾ ਭੇਟ ਕਰਾਂਗੇ ਨਾ, ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਜ਼ਰੂਰ ਖੁਸ਼ ਹੁੰਦੇ ਨੇ। ਇਹ ਜੁਗਤੀਆਂ ਮਹਾਂਪੁਰਖ ਜੀ ਸਮਝਾਉਂਦੇ ਨੇ ਅਤੇ ਕਹਿੰਦੇ ਆ ਨਾ, ਜੁਗਤੀ ਦੇ ਨਾਲ ਹੀ ਮੁਕਤੀ ਆ। ਤਾਂ ਇਹਨਾਂ ਜੁਗਤੀਆਂ ਨੂੰ ਆਪਾਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਈਏ। ਜੇਕਰ ਗੁਰੂ ਘਰ ਦੇ ਵਿੱਚ ਬਹੁਤੀ ਸੇਵਾ ਨਹੀਂ ਕਰ ਸਕਦੇ ਤਾਂ ਥੋੜ੍ਹੇ ਦੇ ਵਿੱਚੋਂ ਥੋੜ੍ਹਾ ਵੀ ਕੱਢਣਾ ਹੈ। ਗੁਰੂ ਸਾਹਿਬ ਜੀ ਸਾਡੇ ਹੱਥ ਵਿੱਚ ਫੜੀਆਂ ਸੇਵਾਵਾਂ ਭੇਟਾਵਾਂ ਨਹੀਂ ਦੇਖਦੇ। ਉਹ ਨਹੀਂ ਦੇਖਦੇ ਕਿ ਕੌਣ ਇੱਥੇ ਮਹਿੰਗੀ ਭੇਟਾ ਲੈ ਕੇ ਆਇਆ ਹੈ, ਕੌਣ ਸਸਤੀ ਭੇਟਾ ਲੈ ਕੇ ਆਇਆ ਹੈ, ਕਿੰਨੇ ਬਹੁਤ ਜ਼ਿਆਦਾ ਪੈਸਿਆਂ ਦੇ ਨਾਲ ਸੇਵਾ ਕੀਤੀ ਹੈ, ਕਿੰਨੇ ਘੱਟ। ਨਾ, ਗੁਰੂ ਸਾਹਿਬ ਜੀ ਸਾਡੇ ਅੰਦਰ ਦੀ ਭਾਵਨਾ ਦੇਖਦੇ ਆ। ਜੇ ਅਸੀਂ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ 1 ਰੁਪਏ ਦਾ ਵੀ ਮੱਥਾ ਟੇਕਾਂਗੇ ਨਾ, ਸਤਿਗੁਰ ਸੱਚੇ ਪਾਤਸ਼ਾਹ ਨੇ ਉਹ ਇੱਕ ਦੇ ਬਦਲੇ ਪਤਾ ਨਹੀਂ ਸਾਨੂੰ ਕੀ ਕੁਝ ਦੇ ਦੇਣਾ ਹੈ। ਸਾਡੇ ਘਰ ਦੇ ਅੰਨ ਦੇ ਵਿੱਚੋਂ ਇੱਕ ਕੌਲੀ ਵੀ ਆਟੇ ਦੀ ਗੁਰੂ ਘਰ ਦੇ ਵਿੱਚ ਗਈ ਤਾਂ ਉਹਦੇ ਬਦਲੇ ਵੀ ਗੁਰੂ ਸਾਹਿਬ ਜੀ ਨੇ ਸਾਨੂੰ ਪਤਾ ਨਹੀਂ ਕੀ ਕੁਝ ਦੇ ਦੇਣਾ, ਕਿਉਂਕਿ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਆ। ਸਤਿਗੁਰੂ ਸੱਚੇ ਪਾਤਸ਼ਾਹ ਤਾਂ ਸਾਡੇ ਵੱਲੋਂ ਕੀਤੀ ਸੇਵਾ ਦਾ ਕਈ ਗੁਣਾ ਵੱਧ ਕਰਕੇ ਸਾਨੂੰ ਮੋੜਦੇ ਨੇ ਅਤੇ ਦਸਵੰਧ ਕੱਢਣਾ ਤਾਂ ਸਾਡੇ ਲਈ ਜ਼ਰੂਰੀ ਹੈ। ਜਦੋਂ ਆਪਾਂ ਗੁਰੂ ਘਰ ਦੇ ਵਿੱਚ ਕੋਈ ਵੀ ਸੇਵਾ ਕਰਦੇ ਹਾਂ ਨਾ, ਇਹ ਕਰਨਾ ਸਾਡੇ ਲਈ ਲਾਜ਼ਮੀ ਆ, ਤਾਂ ਕਰਕੇ ਕਰਦੇ ਹਾਂ। ਦਸਵੇਂ ਪਾਤਸ਼ਾਹ ਜੀ ਨੇ ਸਾਨੂੰ ਦਸਵੰਧ ਕੱਢਣ ਦੇ ਲਈ ਕਿਹਾ ਹੈ ਕਿ ਜੋ ਵੀ ਤੁਹਾਡੀ ਕਿਰਤ ਕਮਾਈ ਆ ਉਹਦੇ ਵਿੱਚੋਂ ਦਸਵੰਧ ਜ਼ਰੂਰ ਕੱਢਣਾ ਹੈ। ਤਾਂ ਆਪਣੀ ਕਿਰਤ ਕਮਾਈ ਦੇ ਵਿੱਚੋਂ ਇਮਾਨਦਾਰੀ ਦੇ ਨਾਲ ਦਸਵੰਧ ਵੀ ਕੱਢਣਾ ਹੈ। ਜੇਕਰ ਦਸਵੰਧ ਨਹੀਂ ਕੱਢ ਰਹੇ ਅਤੇ ਉਹ ਦਸਵੰਧ ਨੂੰ ਆਪਾਂ ਗੁਰੂ ਘਰ ਦੇ ਵਿੱਚ ਵੀ ਸੇਵਾ ਕਰ ਸਕਦੇ ਹਾਂ। ਜੇਕਰ ਸਾਨੂੰ ਕੋਈ ਆਸ-ਪਾਸ ਲੋੜਵੰਦ ਪੈਸੇ ਦੇ ਨਾਲ, ਰੋਟੀ ਦੇ ਨਾਲ, ਪਾਣੀ, ਕਿਸੇ ਵੀ ਤਰੀਕੇ ਦੇ ਨਾਲ ਉਸ ਲੋੜਵੰਦ ਦੀ ਵੀ ਮਦਦ ਕਰ ਸਕਦੇ ਹਾਂ। ਭਾਵ ਕਿ ਉਹ ਲੋੜਵੰਦ ਨੂੰ ਜਿਸ ਚੀਜ਼ ਦੀ ਲੋੜ ਆ ਤਾਂ ਜੋ ਵੀ ਆਪਾਂ ਦਸਵੰਧ ਕੱਢਿਆ ਹੈ ਉਹਦੇ ਨਾਲ ਆਪਾਂ ਉਸ ਲੋੜਵੰਦ ਦੀ ਸੇਵਾ ਕਰ। ਸੋ ਅੱਜ ਦੀ ਇਹ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਪਰ ਜੇਕਰ ਕੋਈ ਵੀ ਗੱਲ ਤੁਹਾਨੂੰ ਵਿੱਚੋਂ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ। ਉਹ ਭੈਣ ਦੀਆਂ ਗੱਲਾਂ ਸੁਣ ਕੇ ਬੜਾ ਵਧੀਆ ਲੱਗਿਆ ਸੀ, ਇਸ ਕਰਕੇ ਆਪਾਂ ਉਹ ਭੈਣ ਤੋਂ ਪੁੱਛ ਕੇ ਆਪ ਜੀ ਦੇ ਨਾਲ ਆਪ ਬੀਤੀ ਸਾਂਝੀ ਕੀਤੀ ਆ। ਜਦੋਂ ਆਪਾਂ ਸੰਗਤ ਕਰਦੇ ਹਾਂ ਤਾਂ ਸੰਗਤ ਦੇ ਵਿੱਚ ਕਈ ਰੱਬੀ ਰੂਹਾਂ ਐਸੀਆਂ ਬੈਠੀਆਂ ਹੁੰਦੀਆਂ ਨੇ ਜਿਨ੍ਹਾਂ ਨੇ ਆਪਣਾ ਤਾਂ ਜੀਵਨ ਸਵਾਰਿਆ ਹੀ ਆ ਅਤੇ ਅੱਗੇ ਉਹ ਦੂਜਿਆਂ ਨੂੰ ਵੀ ਜੀਵਨ ਸਵਾਰਨ ਦੇ ਲਈ ਕੁਝ ਜੁਗਤੀਆਂ ਦੱਸਦੇ ਨੇ। ਤਾਂ ਜਦੋਂ ਵੀ ਕੋਈ ਐਸਾ ਗੁਰਮੁਖ ਪਿਆਰਾ ਜੁਗਤੀ ਕੋਈ ਦੱਸੇ ਤਾਂ ਉਹਨੂੰ ਜ਼ਰੂਰ ਆਪਣੇ ਜੀਵਨ ਦੇ ਵਿੱਚ ਲਾਗੂ ਕਰਨਾ ਚਾਹੀਦਾ ਹੈ, ਕਿਉਂਕਿ ਇਸ ਬੀਬੀ ਦੇ ਵੀ ਜੀਵਨ ਦੇ ਵਿੱਚ ਤਾਂ ਹੀ ਬਦਲਾਵ ਆਇਆ ਨਾ ਜਦੋਂ ਇਹਨੇ ਗੁਰੂ ਘਰ ਤੋਂ ਮਾਈ ਤਾਬੋ ਜੀ ਦੀ ਇਹ sakhi ਸੁਣੀ। sakhi ਸੁਣ ਕੇ ਉਹ sakhi ਦੀ ਸਿੱਖਿਆ ਨੂੰ ਆਪਣੇ ਘਰ ਦੇ ਵਿੱਚ ਲੈ ਗਏ, ਆਪਣੇ ਆਪ ਤੇ ਅਪਣਾ ਲਿਆ ਤੇ ਗੁਰੂ ਸਾਹਿਬ ਜੀ ਦੀ ਕਿੰਨੀ ਕਿਰਪਾ ਹਾਸਲ ਕੀਤੀ। ਇਸ ਤਰ੍ਹਾਂ ਜਦੋਂ ਆਪਾਂ ਕੋਈ ਵੀ ਗੁਰੂ ਦੇ ਨਾਲ ਸੰਬੰਧਿਤ ਗੱਲ ਸੁਣਦੇ ਹਾਂ, ਕੋਈ ਵੀ ਮਹਾਂਪੁਰਖਾਂ ਦੀਆਂ ਜੁਗਤੀਆਂ ਸੁਣਦੇ ਹਾਂ ਤਾਂ ਜ਼ਰੂਰ ਅਪਣਾਉਣੀਆਂ ਚਾਹੀਦੀਆਂ। ਗੁਰੂ ਸਾਹਿਬ ਜੀ ਮਹਾਂਪੁਰਖ ਜੀ ਸਾਨੂੰ ਇਹ ਜੁਗਤੀਆਂ ਕਿ ਇੰਨੇ ਪਾਠ ਕਰ ਲਓ, ਇੰਨੇ ਵਜੇ ਪਾਠ ਕਰ ਲਓ, ਮਹਾਂਪੁਰਖ ਜੀ ਵੀ ਸਾਨੂੰ ਵੱਖ-ਵੱਖ ਤਰ੍ਹਾਂ ਦੀਆਂ ਉਦਾਹਰਨਾਂ ਦੇ ਕੇ ਗੁਰੂ ਸਾਹਿਬ ਜੀ ਦੇ ਨਾਲ, ਗੁਰਬਾਣੀ ਦੇ ਨਾਲ ਜੋੜਨ ਦਾ ਯਤਨ ਕਰਦੇ ਨੇ। ਤਾਂ ਜੋ ਵੀ ਮਹਾਂਪੁਰਖ ਜੀ ਜੁਗਤੀਆਂ ਦੱਸਦੇ ਨੇ ਉਹਨਾਂ ਨੂੰ ਜ਼ਰੂਰ।